ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਜਿਹੜੇ ਨਾ ਬੱਕਰੀ ਪਾਲਣ ਦਾ ਨਵਾਂ ਕਿੱਤਾ ਕਰਨਾ ਚਾਹੁੰਦੇ ਤੇ ਫਾਰਮ ਬਣਾਉਣਾ ਚਾਹੁੰਦੇ ਆ, ਤੇ ਆਹ ਇੱਕ ਜਿਹੜਾ ਆਪਾਂ ਫਾਰਮ ਬਣਾਇਆ ਸੀਗਾ ਨਾ, ਇਹ ਆਪਣੇ ਦੋਸਤ ਨੇ ਬਣਾਇਆ ਇਹ। ਇਹਦੇ ਵਿੱਚ ਜਿਹੜੀ ਚਿਣਾਈ ਕੀਤੀ ਗਈ ਆ, ਸਾਰੀ ਗਾਰੇ 'ਚ ਚਿਣਾਈ ਕੀਤੀ ਗਈ ਆ। ਪਾਰਟੀਸ਼ਨ ਹਜੇ ਇਹਦੇ 'ਚ ਲਾਉਣੀ ਆ, ਹਜੇ ਹੋਰ ਇੱਕੋ ਹੀ ਲਾਈ ਹੋਈ ਆ। ਤੇ ਸਸਤਾ ਸਿਸਟਮ ਹੈ, ਮੈਂ ਤਾਂ ਗਰਿੱਲਾਂ ਲਾਈਆਂ ਹੋਈਆਂ ਤੇ ਇਹਨੇ ਆਹ ਦੇਖੋ ਬਾਂਸ ਲਾਤੇ, ਬਾਂਸ ਗੱਡ ਕੇ ਬਾਂਸ ਬੰਨ੍ਹ ਦਿੱਤੇ ਆ, ਠੀਕ ਹੈ। ਬੱਕਰੀਆਂ ਜਿਹੜੀਆਂ ਹੈਗੀਆਂ ਖੜ੍ਹ ਕੇ ਬਾਹਰੋਂ ਨੀਰਾ ਪੈਂਦਾ ਜਿਹੜਾ ਇਹਨਾਂ ਨੂੰ, ਹਰਾ ਚਾਰਾ ਜਿਹੜਾ ਵੀ ਚਾਰਨਾ, ਇਹ ਸਾਈਡ ਤੋਂ ਪੈਂਦਾ। ਤੇ ਬਾਕੀ ਮੈਂ ਤੁਹਾਨੂੰ ਵਿੱਚੋਂ ਵੀ ਦਿਖਾਉਣਾ ਗਾ। 1.25 ਨੰਬਰ ਇੱਟ ਲੱਗੀ ਹੋਈ ਹੈ ਇਹਦੇ 'ਚ। ਤੇ ਆਹ ਦੇਖੋ, ਤੁਹਾਨੂੰ ਸਾਰੀ ਚੀਜ਼ ਦਿਖਾਉਣੇ ਆ। ਜਿਹੜੀ ਛੱਤ ਹੈਗੀ ਆ, ਉਹ ਸਰਕੰਡੇ ਦੀ ਪਾਈ ਹੋਈ ਆ, ਬਾਂਸ ਦੀ ਛੱਤ ਆ। ਉੱਤੇ ਇਹਦੇ ਕਾਗਜ਼ ਪਾ ਦਿੱਤਾ ਤੇ ਆਹ ਸਰਕੰਡਾ ਪਾਇਆ ਤੇ ਬਹੁਤ ਸਸਤਾ ਕੰਮ ਹੈ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਹ ਕੰਮ ਕਰਨਾ ਹੋਵੇ ਤਾਂ ਜਿਹੜਾ ਆਹ ਸੈਟਅਪ ਹੈ, ਇਹ ਬਹੁਤ ਬੈਸਟ ਆ ਬੱਕਰੀ ਫਾਰਮ ਲਈ। ਘੱਟ ਰੁਪਈਆਂ ਦੇ ਉੱਤੇ ਆ, 8 ਕੁ ਫੁੱਟ ਦੇ ਉੱਤੇ ਛੱਤ ਪਾਈ ਹੋਈ ਆ, ਆਹ ਦੇਖੋ। ਤੇ ਇਹ ਛੱਤ ਦੇ ਫਾਇਦੇ ਇਹ ਆ, ਇਹਦੇ ਉੱਤੇ ਇਹ ਗਰਮੀ ਦੇ ਵਿੱਚ ਇਹ ਤਪਦੀ ਨਹੀਂ, ਹੀਟ ਨਹੀਂ ਹੁੰਦੀ। ਜਿਵੇਂ ਲੋਕ ਚਾਦਰਾਂ ਪਾ ਲੈਂਦੇ, ਉਹ ਬੜਾ ਸੇਕ ਮਾਰਦਾ। ਇਹ ਸਰਦੀ ਦੇ ਵਿੱਚ ਇਹਨੇ ਨਿਘਾਸ ਦੇਣੀ ਆ ਤੇ ਗਰਮੀ ਦੇ ਵਿੱਚ ਇਸ ਨੇ ਜਿਹੜੀ ਹੈਗੀ ਹੈ ਹੀਟ ਨਹੀਂ ਦੇਣੀ। ਸੋ ਇਸ ਤਰੀਕੇ ਦਾ ਜਿਹੜਾ ਹੈਗਾ ਸਾਰੇ ਗੇਟਾਂ ਦੇ ਵਿੱਚ ਪੰਜਾਂ ਦਾ ਪਾਰਟੀਸ਼ਨ ਹੈ। ਪੰਜ ਪਾਰਟਸ ਦੇ ਵਿੱਚ ਤੁਸੀਂ ਬੱਕਰੀਆਂ ਰੱਖ ਸਕਦੇ ਹੋ, ਗੱਭਣ ਰੱਖ ਸਕਦੇ ਹੋ, ਬੱਚੇ ਅਲੱਗ ਰੱਖ ਸਕਦੇ ਹੋ, ਬਰੀਡਰ ਅਲੱਗ ਰੱਖ ਸਕਦੇ ਹੋ, ਸੂਣ ਵਾਲੀਆਂ ਬੱਕਰੀਆਂ ਅਲੱਗ ਰੱਖ ਸਕਦੇ ਹੋ। ਕਈ ਵਾਰੀ ਕੋਈ ਮਾਰਦੀ ਕਰਦੀ ਹੁੰਦੀ ਹੈ, ਉਹਨੂੰ ਅਲੱਗ ਰੱਖ ਸਕਦੇ ਹੋ। ਜਿਵੇਂ ਹੁਣ ਆਹ ਬਰਬਰੀ ਬਰੀਡ ਹੈ, ਇਹ ਇਹਨੇ ਅਲੱਗ ਰੱਖੀ ਹੋਈ ਹੈ। ਸੋ ਇਹ ਸਿਸਟਮ ਹੈ, ਜੇ ਕਿਸੇ ਨੇ ਵੀ ਭਰਾ ਨੇ ਕੰਮ ਕਰਨਾ। ਦਿਸ਼ਾ ਜਿਹੜੀ ਹੈਗੀ ਆ ਫਾਰਮ ਦੀ, ਉਹ ਨਾ ਇਹ ਉੱਤਰ ਵਾਲੇ ਪਾਸੇ ਨੂੰ ਇਹਦਾ ਬੈਕ ਸਾਈਡ ਤੇ ਦੱਖਣ ਵਾਲੇ ਪਾਸੇ ਨੂੰ ਫੇਸ ਆ। ਹੁਣ ਦਿਨ ਦੇ 2 ਵੱਜ ਗਏ ਆ, ਅੱਜ 13 ਜਨਵਰੀ ਹੋ ਚੁੱਕੀ ਆ, ਜਮਾਂ ਪੂਰਾ ਸਿਆਲ ਪੀਕ ਤੇ ਚੱਲੀ ਜਾਂਦਾ, ਠੰਡ ਦਾ ਮੌਸਮ ਹੈ। ਤੇ ਇਸ ਮੌਸਮ ਦੇ ਵਿੱਚ ਤੁਸੀਂ ਦੇਖੋ, 2 ਵਜੇ ਧੁੱਪ ਹੈ ਜਿਹੜੀ ਇਹ ਸਾਰੇ ਫਾਰਮ ਦੇ ਵਿੱਚ ਆ। ਐਦੂੰ ਪਹਿਲਾਂ ਇਹਦੇ ਵਿੱਚ ਵੀ ਧੁੱਪ ਸੀ, ਹੁਣ ਵੀ ਆ ਦੇਖੋ ਫਾਰਮ ਦੇ ਵਿੱਚ ਧੁੱਪ ਹੈ। ਆ ਦੇਖੋ, ਹਜੇ ਵੀ ਵਿੱਚ ਹੈਗੀ ਆ। ਜਦੋਂ ਇਹ ਸੂਰਜ ਟੇਢਾ ਹੋ ਕੇ ਟੱਪਦਾ, ਇੱਥੋਂ ਐਂ ਲੰਘਦਾ ਤੇ ਇੱਥੇ ਜੇ ਸੂਰਜ ਛਿਪ ਜਾਣਾ। ਇਸ ਫਾਰਮ ਦੇ ਵਿੱਚ ਸ਼ਾਮ ਜਦੋਂ ਤੱਕ ਸੂਰਜ ਰਹੇਗਾ, 5 ਵਜੇ ਤੱਕ ਹੀ ਧੁੱਪ ਰਹਿਣੀ ਆ। ਤੇ ਗਰਮੀ ਦੇ ਵਿੱਚ ਜਿਹੜਾ ਸੂਰਜ ਹੈ, ਉਹਨੇ ਉੱਪਰ ਦੀ ਲੰਘਣਾ ਹੁੰਦਾ ਜਮਾਂ ਸਿੱਧਾ। ਤੁਸੀਂ ਦੇਖੋਗੇ ਕਦੇ ਵੀ ਗਰਮੀ ਦੇ ਵਿੱਚ ਆਪਣਾ ਜਿਹੜਾ ਪਰਛਾਵਾਂ ਗਾ, ਉਹ ਆਪਣੇ ਪੈਰਾਂ 'ਚ ਹੀ ਹੁੰਦਾ ਗਾ। ਇਹਦੇ ਵਿੱਚ ਧੁੱਪ ਨਹੀਂ ਜਾਊਗੀ, ਸਰਦੀ ਦੇ ਵਿੱਚ ਇਹਦੇ ਵਿੱਚ ਧੁੱਪ ਜਾਊਗੀ। ਤੇ ਇਸ ਤਰੀਕੇ ਦੀਆਂ ਹੋਰ ਵੀ ਜਾਣਕਾਰੀਆਂ ਅਸੀਂ ਦਿੰਦੇ ਰਵਾਂਗੇ। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਉਹ ਜਿਹੜਾ ਬੈਲ ਆਈਕਨ ਹੈ, ਘੰਟੀ ਵਾਲਾ ਬਟਨ ਦੱਬ ਲਿਆ ਕਰੋ ਤਾਂ ਕਿ ਤੁਹਾਡੇ ਕੋਲੇ ਨੋਟੀਫਿਕੇਸ਼ਨ ਆ।